ਅਕਾਲੀ ਦਲ ਦਾ ਕੀ ਹਾਲ ਹੈ?
ਅਕਾਲੀ ਦਲ ਇੱਕ ਅਨਾਰ ਸੌ ਬਿਮਾਰ ਵਾਲੀ ਸਥਿਤੀ ਹੈ ਇਸ ਵੇਲੇ।
ਹੂੰ
ਪ੍ਰੈਸ ਨੋਟ ਨੇ ਪੰਗਾ ਪਾਤਾ। ਚਿੱਠੀ ਦਾ ਜ਼ਿਕਰ ਕਰਨਾ ਭੁੱਲ ਗਏ।
ਚਰਨਜੀਤ ਬਰਾੜ ਵਾਲੀ।
ਸਿਰਸਾ ਸਾਧ ਨੂੰ ਮਾਫੀ, ਹਰਸਿਮਰਤ ਕੌਰ ਬਾਦਲ ਨਹੀਂ ਸੀ ਜਿਹੜਾ ਕਹਿੰਦੇ ਜਿੱਤ ਰਹੇ ਉਹਦੀ, ਤੇ ਫਿਰ ਕਿਹੜੇ ਸੀ ਜਿਹੜੇ ਅੰਦਰ ਬਿਟੇ ਕਿਤੇ ਸਾਰਾ ਲੌਂਗ ਲਾਣਾ, ਉਹ ਤਾਂ ਨਹੀਂ ਸੀ ਜਿਨ੍ਹਾਂ ਨੇ ਮਾਫੀ ਦਿੱਤੀ ਸੀ, ਅੱਜ ਬੋਲਣ ਨੂੰ ਤਿਆਰ ਨੇ।
ਸਵਾਲ ਤਾਂ ਇਹ ਹੈ ਕਿ ਕੀ ਇਹਨਾਂ ਕਰਕੇ ਅਕਾਲੀ ਦਲ ਦਾ ਹਾਲ ਹੈ ਜਾਂ ਪ੍ਰਧਾਨ ਇਸ ਗੱਲ ਤੇ ਅੜਿਆ ਵੀ ਮੈਂ ਹੀ ਪ੍ਰਧਾਨ ਰਹਿਣਾ, ਇਸ ਗੱਲ ਕਰਕੇ ਅਕਾਲੀ ਦਲ ਦਾ ਮਾੜਾ ਹਾਲ?
ਹੂੰ
ਅਨੁਸ਼ਾਸਨੀ ਕਮੇਟੀ ਇੰਨੀ ਜੁਰਤ ਰੱਖਦੀ ਹੈ ਕਿ ਪ੍ਰਧਾਨ ਬਦਲ ਸਕੇ, ਕੱਲ ਨੂੰ ਇਹ ਲਿਖ ਕੇ ਦੇ ਦੇ ਵੀ ਭਾਈ ਸਾਰਿਆਂ ਨਾਲੋਂ ਵੱਡਾ ਅਨੁਸ਼ਾਸਨ ਤਾਂ ਪ੍ਰਧਾਨਗੀ ਤੋਂ ਭੰਗ ਹੋਈ ਜਾਂਦਾ। ਚਰਨਜੀਤ ਬਰਾੜ ਨੇ ਲਿਖਿਆ ਕਿ ਜਿਹੜੇ ਪੇਡ ਲੋਕ ਨੇ ਆਲੇ ਦੁਆਲੇ ਵਾਲੇ, ਉਹਨਾਂ ਨੂੰ ਬਾਹਰ ਕੱਢ ਦਿਓ।
ਇਹ ਉਹਨੂੰ ਸੋਚਣਾ ਪਊ ਤਨਖਾਹਾਂ ਕੌਣ ਲੈਂਦੇ ਨੇ।
ਤਨਖਾਹਾਂ ਵਾਲੇ ਕਿਹੜੇ ਐ?
ਉਹ ਚੱਲ ਸਭ ਨੂੰ ਹੀ ਪਤਾ। ਉਹ ਜਦੋਂ
ਹਾਂ, ਫਿਰ ਸੁਖਬੀਰ ਬਾਦਲ ਇੰਨੇ ਨਿਆਣੇ ਤਾਂ ਨਹੀਂ ਹੈ, ਰੋਟੀ ਨੂੰ ਚੋਚੀ ਥੋੜੀ ਕਹਿੰਦੇ ਆ ਵੀ ਉਹਨਾਂ ਦੀਆਂ ਮੰਨਦੇ ਆ। ਸੁਖਬੀਰ ਬਾਦਲ ਸੁਣਨ ਸਾਰਿਆਂ ਦੀ, ਫੈਸਲਾ ਤਾਂ ਲੈਣ ਤੱਕ।
ਸੁਖਬੀਰ ਗੁਣ ਉਹਦੇ ਵਿੱਚ ਇਹ ਆ ਵੀ ਜਿਹੜਾ ਉਹ ਜਿਹਦੀ ਬਾਂਹ ਫੜ ਲੈਂਦਾ ਉਹਨੂੰ ਛੱਡਦਾ ਨਹੀਂਗਾ, ਉਹਦੀ ਉਹੀ ਘਾਟ ਬਣੀ ਵੀ ਆ।
ਉਹ ਫਿਰ ਬਾਂਹ ਉਹਦੀ ਵੱਢੀ ਜਾਂਦੇ ਆ, ਉਹਦਾ ਗੈਂਗਰੀਨ ਕਰਤਾ ਬਾਂਹ ਦੇ ਉੱਤੇ, ਗਲਨ ਤੇ ਤਾਂ ਆ ਗਈ, ਉਹਦਾ ਵੱਢਣੀ ਪੈਣੀ ਹੈ।
ਉਹ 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 ਨਹੀਂ
ਡਾਕਟਰ ਕਹਿੰਦਾ ਨਾ ਅਖੀਰ ਹੁਣ ਇਹਦਾ ਇਲਾਜ ਨਹੀਂ ਰਿਹਾ, ਇਹਦਾ ਹੁਣ ਕਟਰ ਲੈ ਕੇ ਵੱਢਣੀ ਪੈਣੀ ਹੈ।
ਨਹੀਂ ਔਖਾ ਔਖਾ ਇਸ ਵੇਲੇ, ਨਹੀਂ ਨਹੀਂ ਔਖਾ।
ਉਸ ਉਸ ਹਾਲਾਤ ਤੇ ਤਾਂ ਸੁਖਬੀਰ ਬਾਦਲ ਨੂੰ ਪਹੁੰਚਾਤਾ।
ਸੁਖਬੀਰ ਸਿੰਘ
ਸਤਿ ਸ਼੍ਰੀ ਅਕਾਲ, ਮੈਂ simranjotsinghmakkar। ਅੱਜ ਦੇ ਪ੍ਰੋਗਰਾਮ 'ਚ ਫਿਰ ਤੁਹਾਡਾ ਸਵਾਗਤ ਹੈ। ਮੈਂ ਤੇ ਰਮਨ ਸ਼ਰਮਾ ਮੇਰੇ ਨਾਲ ਨੇ। ਅੱਜ ਗੱਲਬਾਤ, ਪੰਜਾਬ ਦੇ ਮੁੱਖ ਮੰਤਰੀ ਨੂੰ ਕਿਰਾਏ ਤੇ ਕੋਠੀ ਲੈਣੀ ਪੈ ਗਈ ਹੈ। ਅਕਾਲੀ ਦਲ ਦੀ ਬਗਾਵਤ ਦੇ ਸੁਰ ਹੁਣ ਅਨੰਦਪੁਰ ਸਾਹਿਬ ਤੋਂ ਪਟਿਆਲੇ ਤੱਕ ਪਹੁੰਚੇ ਨੇ, ਚਰਚਾਵਾਂ ਪ੍ਰੈਸ ਨੋਟ ਦੀਆਂ ਨੇ ਔਰ ਇਸ ਦੇ ਨਾਲ ਹੀ ਸੁਨੀਲ ਕੁਮਾਰ ਜਾਖੜ ਨੇ ਤੰਜ਼ ਕੱਸਿਆ ਮੁੱਖ ਮੰਤਰੀ ਦੇ ਉੱਤੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਚਰਨਜੀਤ ਚੰਨੀ ਦਾ ਵੀ ਵੱਡਾ ਬਿਆਨ ਹੈ ਕਿ ਭਾਜਪਾ ਇਹ ਸਰਕਾਰ ਤੋੜ ਦੂਗੀ, ਸਰਕਾਰ ਚੱਲਣ ਨਹੀਂ ਦੇਊਗੀ। ਰਮਨ ਸ਼ਰਮਾ ਮੇਰੇ ਨਾਲ ਨੇ। ਰਮਨ, ਸਿਆਸੀ ਮਾਹੌਲ ਕੀ ਕਹਿੰਦਾ ਹੈ?
ਕਹਾਵਤ ਸੁਣੀ ਸੀ ਇੱਕ, ਲੱਗੀ ਯਾਰੀ ਤੋਂ ਲਵਾ ਤੇ ਤਖਤ ਤੇ, ਟੁੱਟੀ ਤੋਂ ਚਗਾਠ ਲੈ ਗਿਆ।
ਹੂੰ
ਜਦੋਂ ਤਾਂ ਯਾਰੀ ਲੱਗੀ ਸੀ ਬੜੀ ਚਰਚਾ ਸੀ ਭਗਵੰਤ ਮਾਨ ਦੀ, ਚਗਾਠ ਪੁੱਟਣ ਦੀ ਤਿਆਰੀ ਆ, ਪੈ ਗਏ ਚਗਾਠ ਨੂੰ। ਇੱਕ ਜ਼ਿਕਰ ਤੁਸੀਂ ਭੁੱਲ ਗਏ ਕਰਨਾ, ਮੀਟਿੰਗ ਹੋਈ ਆ ਅੱਜ।
ਰਾਘਵ ਚੱਢਾ ਦੀ।
ਹਾਂ, ਜਿਹੜੇ ਹਾਰੇ ਜਿੱਤੇ ਉਹਨਾਂ ਨਾਲ ਪੁੱਛਿਆ ਵੀ ਕਿਉਂ ਹਾਰੇ ਆ, ਇਹ ਵੀ ਪੁੱਛਿਆ ਜਿੱਤੇ ਕਿਉਂ ਆ।
ਹੂੰ
ਆਮ ਤਾਂ ਹੁੰਦਾ ਨਾ ਹਾਰ ਨਾਲ, ਉਹ ਬੋਲੇ ਜਿੱਤੇ ਕਿਉਂ ਆ, ਉਹ ਕਹਿੰਦੇ ਸਾਡੀ ਕਿਸਮਤ ਜਿੱਤ ਗਈ, ਕੋਸ਼ਿਸ਼ ਤਾਂ ਹੂੰ ਇਹ ਇਹ ਸਾਡੇ ਕੋਲੇ ਜਾਣਕਾਰੀ ਆ, ਕਹੀ ਗਈ ਹੈ ਇੱਕ ਲੀਡਰ ਵੱਲੋਂ ਇਹ ਗੱਲ ਅੰਦਰ ਐਮਪੀ ਵੱਲੋਂ, ਅਸੀਂ ਨਾਂ ਨਹੀਂ ਲਵਾਂਗੇ, ਸਾਡਾ ਭਰੋਸਾ ਟੁੱਟ ਜਾਂਦਾ ਇਹ ਚੀਜ਼ ਨਾਲ।
ਹਾਂ, ਮਤਲਬ ਸੀਐਮ ਦਾ ਕੋਈ ਰੋਲ ਨਹੀਂ ਸੀ।
ਤਾਂ ਕਿਤੇ ਨਾ ਕਿਤੇ ਮੁੱਖ ਮੰਤਰੀ ਦੇ ਹੁਣ ਆਲੇ ਦੁਆਲੇ ਜਿਹੜੀ ਇਹ ਸਿਆਸਤ ਹੋ ਗਈ ਆ।
ਹੂੰ ਫਿਰ ਇਹ ਕੋਠੀ ਲੈਣ ਦਾ ਕੀ ਮਤਲਬ ਹੈ?
ਚੰਨੀ ਸਾਹਿਬ ਦਾ ਬਿਆਨ ਤੁਸੀਂ ਜੇਕਰ
ਕਿਰਾਏ ਤੇ ਕੋਠੀ ਜਿਮਨੀ ਚੋਣਾਂ 'ਚ ਮੇਰੇ ਯਾਦ ਆ ਗਿਆ ਜਦੋਂ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਗਿੱਦੜਵੇ ਜਿਮਨੀ ਚੋਣ ਹੋਈ ਹੈ ਤਾਂ ਉਦੋਂ ਬੇਅੰਤ ਸਿੰਘ ਉੱਥੇ ਜਾ ਕੇ ਬਹਿ ਗਏ ਸੀ।
ਹੂੰ ਗਿੱਦੜਬਾਹਾ ਹੂੰ ਹੂੰ
ਬੇਅੰਤ ਸਿੰਘ ਉਦੋਂ ਪਚਾਨਵੇਂ ਦੀ ਚੋਣ ਹੈ, ਪਚਾਨਵੇਂ 'ਚ ਤਾਂ ਉਹ ਉਸ ਤੋਂ ਬਾਅਦ ਕੰਮ ਹੀ ਹੋ ਜਾਂਦਾ ਉਹਨਾਂ ਦਾ।
ਹੂੰ ਬਿਲਕੁਲ ਹੂੰ ਹੂੰ ਜੀ।
ਤੇ ਉਦੋਂ ਮੇਰੇ ਖਿਆਲ ਸ਼ਾਇਦ ਗਿੱਦੜਵਿਓਂ ਮਨਪ੍ਰੀਤ ਬਾਦਲ ਮੇਰੇ ਖਿਆਲ ਪਹਿਲੀ ਵਾਰ ਜਿੱਤੇ, ਪ੍ਰਕਾਸ਼ ਸਿੰਘ ਬਾਦਲ ਨੇ ਪੂਰਾ ਜ਼ੋਰ ਵਾਹ ਲਾਈ ਸੀ ਤੇ ਉਦੋਂ ਮੁੱਖ ਮੰਤਰੀ ਜਾ ਕੇ ਬੈਠੇ ਸੀ ਵੀ ਪੂਰਾ ਐ ਸਾਨਾਂ ਦੀ ਭੀੜ ਸੀ।
ਮਨਪ੍ਰੀਤ ਬਾਦਲ ਜਿੱਤੇ ਸੀ, ਹੂੰ, ਪਹਿਲੀ ਵਾਰ ਆਏ, ਹੂੰ, ਸੀਟ ਖਾਲੀ ਕੀਤੀ ਸੀ। ਹੂੰ, ਐਡੀ ਲੋੜ ਨਹੀਂ ਇਸ ਵਕਤ।
ਐਤਕੀ ਇਹੋ ਜਿਹਾ ਕੀ ਹੋਇਆ ਕਿ ਜਲੰਧਰ ਕੋਠੀ ਲੈਣੀ ਪੈ ਗਈ?
ਜੇ ਤੁਹਾਡੇ ਕੋਲ ਬਾਨਵੇਂ ਸੀ, ਇਕਾਨਵੇਂ ਰਹਿ ਗਏ, ਜੇ ਨੱਬੇ ਵੀ ਰਹਿ ਜਾਣਗੇ ਕੋਈ ਫਰਕ ਨਹੀਂ ਪੈਣਾ ਗਾ, ਸਰਕਾਰ ਨੂੰ ਪੈਣਾ ਨਹੀਂ ਚਾਹੀਦਾ ਗਾ।
ਹੂੰ ਹੂੰ
ਤੁਹਾਡੇ ਸੀ ਤੇਰਾਂ ਜ਼ੀਰੋ ਕਹਿੰਦੇ ਰਹੇ ਤੇ ਤਿੰਨ ਤੇ ਆ ਗਏ ਤੁਸੀਂ, ਤੁਸੀਂ ਕਿੱਕਲੀਆਂ ਪਾਉਂਦੇ ਰਹੇ, ਸਭ ਨੂੰ ਪਤਾ ਲੱਗਿਆ ਕੀ ਕੁਛ ਹੋ ਗਿਆ।
ਹੂੰ
ਤੁਹਾਡਾ ਵੋਟ ਬੈਂਕ ਬਿਆਲੀ ਤੋਂ ਲੈ ਕੇ ਛੱਬੀ ਤੇ ਆ ਗਿਆ। ਤਾਂ ਇਹਦੇ ਮਾਇਨੇ ਬਹੁਤ ਵੱਡੇ ਨੇ। ਇੱਕ ਪਿਛਲੇ ਐਪੀਸੋਡ ਦੇ ਵਿੱਚ ਕਿਹਾ ਸੀ ਨਾ ਵੀ ਚਾਰ ਕੋਠੀਆਂ ਨੇ, ਸੁਨੇਹੇ ਮਿਲਣੇ ਸ਼ੁਰੂ ਹੋ ਗਏ, ਖਾਲੀ ਕਰੋ, ਖਾਲੀ ਕਰ ਦਿਓ, ਕਰ ਦਿਓ, ਕਰ ਦਿਓ। ਲੋਕਾਂ ਨੇ ਸਾਡਾ ਮਜ਼ਾਕ ਉਡਾਇਆ ਕਿ ਸਰਸਰੀ ਗੱਲ ਕਰੀ ਜਾਂਦੇ ਆ। ਚੰਨੀ ਸਾਹਿਬ ਨੇ ਤਸਦੀਕ ਕਰਤਾ ਸਾਡਾ ਬਿਆਨ ਨੂੰ ਵੀ ਕੁਛ ਹੋ ਰਿਹਾ।
ਹੂੰ
ਜਾਖੜ ਸਾਹਿਬ ਦਾ ਬਿਆਨ ਤੁਸੀਂ ਸੁਣ ਲਿਆ, ਕੁਛ ਹੋ ਰਿਹਾ।
ਹੂੰ
ਰਾਘਵ ਚੱਢਾ ਸਾਹਿਬ ਦੀਆਂ ਮੀਟਿੰਗਾਂ ਸੁਣ ਲਈਆਂ, ਕੁਛ ਹੋ ਰਿਹਾ। ਭਗਵੰਤ ਮਾਨ ਸਾਹਿਬ ਮੀਟਿੰਗਾਂ ਕਰਦੇ ਨੇ, ਕਿਸੇ ਨੂੰ ਬਾਹਰ ਜਾ ਕੇ ਬੋਲਣ ਦੀ ਅਧਿਕਾਰ ਨਹੀਂ ਹੈਗਾ ਕੀ ਅੰਦਰ ਮੀਟਿੰਗ ਦੇ ਵਿੱਚ ਹੋਇਆ, ਸਭ ਨੇ ਦੇਖ ਲਿਆ।
ਹੂੰ
ਉੱਧਰੋਂ ਪਾਠਕ ਸਾਹਿਬ ਵੀ ਲੱਗੇ ਹੋਏ ਆ, ਕਿ ਪਾਠਕ ਸਾਹਿਬ ਦਾ ਤੇ ਉੱਧਰ ਰਾਘਵ ਚੱਢੇ ਦਾ ਵੀ ਆਪਸੀ ਕਲੈਸ਼ ਰਹਿੰਦਾ ਨਾ, ਉਹ ਕਹਿੰਦਾ ਲੀਡਰ ਮੈਂ ਆ।
ਹੂੰ
ਜਿਹੜੀਆਂ ਲਾਸਟ ਤਿੰਨ ਟਿਕਟਾਂ ਅਨਾਉਂਸ ਹੋਈਆਂ ਸੀ ਨਾ ਪਾਠਕ ਸਾਹਿਬ ਵੱਲੋਂ, ਉਹ ਜਲਦਬਾਜ਼ੀ ਦੇ ਵਿੱਚ ਹੋਈਆਂ ਸੀਗੀਆਂ, ਉਹ ਬੜੀ ਜਲਦਬਾਜ਼ੀ ਸੀ।
ਹੂੰ
ਕੰਗ ਸਾਹਿਬ ਉਹ ਦੌੜ ਦੇ ਵਿੱਚ ਹੀ ਨਹੀਂ ਸੀ। ਲਾਸਟ ਮੂਮੈਂਟ 'ਤੇ ਇਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ ਸੀ WhatsApp, ਜਿਹਦੇ ਵਿੱਚ ਸੰਭਾਵੀ ਕੈਂਡੀਡੇਟ ਸੀ ਜਿਹੜੇ ਜਿਨ੍ਹਾਂ ਨੂੰ ਕੰਸੀਡ ਕਰ ਸਕਦੇ ਉਹ ਸਾਰੇ ਸੀ। ਤਾਂ ਇੱਕ ਜਿਹਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਦੇਣੀ ਸੀਗੀ, ਉਹ ਅੱਜ ਕੱਲ੍ਹ ਕਿਸੇ ਹੋਰ ਪਾਰਟੀ 'ਚ ਸ਼ਾਮਲ ਹੋ ਗਏ ਨੇ, ਉਹਨਾਂ ਨੂੰ ਦੋ ਘੰਟੇ ਪਹਿਲਾਂ ਗਰੁੱਪ 'ਚੋਂ ਕੱਢਤਾ,
ਹੂੰ ਉਸ ਗਰੁੱਪ ਚੋਂ।
ਉਸ ਗਰੁੱਪ 'ਚੋਂ। ਉਹ ਬੜਾ ਅਚੰਭਾ ਹੋਇਆ ਵੀ ਇਸ ਗਰੁੱਪ 'ਚੋਂ ਕਿਵੇਂ ਕੱਢਤਾ। ਤੇ ਨਾਲ ਦੀ ਨਾਲ ਇੱਕ ਨਿਯੁਕਤੀ ਹੋ ਜਾਂਦੀ ਆ ਚੰਡੀਗੜ੍ਹ ਦੇ ਵਿੱਚ ਇੱਕ ਚੇਅਰਮੈਨ ਦੀ, ਮੈਡਮ ਦੀ, ਨਾਲ ਦੀ ਨਾਲ ਅਨਾਉਂਸ ਹੋ ਜਾਂਦੀ ਹੈ, ਟਿਕਟ ਅਨਾਉਂਸ ਹੋ ਜਾਂਦੀ ਆ ਕੰਗ ਸਾਹਿਬ ਦੀ।
ਹੂੰ
ਤਾਂ ਕਿਤੇ ਨਾ ਕਿਤੇ ਉੱਥੋਂ ਚੱਲ ਰਿਹਾ ਸੀ ਕਿ ਜਿਹੜੇ ਕੰਗ ਸਾਹਿਬ ਨੂੰ ਟਿਕਟ ਦਿਵਾਉਣ ਦੇ ਵਿੱਚ ਇਹ ਧੜਾ ਮੁੱਖ ਮੰਤਰੀ ਵਾਲਾ ਨਹੀਂ ਸੀ, ਕੋਈ ਹੋਰ ਸੀਗਾ। ਤਾਂ ਇਸੇ ਕਰਕੇ ਜਿਹੜਾ ਹੈਗਾ ਜਿਹੜੀ ਪੋਲੀਟਿਕਸ ਇਲੈਕਸ਼ਨ ਵੇਲੇ ਸ਼ੁਰੂ ਹੋਈ ਸੀ, ਉਹ ਹੁਣ ਉਹ ਰੰਗ ਦਿਖਾਉਣਾ ਸ਼ੁਰੂ ਕਰ ਗਈ ਆ। ਔਰ ਫਤਵਾ ਉਹਨਾਂ ਨੇ ਦੇਖ ਲਿਆ ਕਿ ਪੰਜਾਬ ਦੇ ਲੋਕ ਜਾਂ ਪਾਰਟੀ ਦਾ ਕਾਡਰ ਜਿਹੜਾ ਹੈਗਾ, ਜਿਹਨੂੰ ਭਮੱਕੜ ਕਹਿੰਦੇ ਆ, ਭਮੱਕੜ ਹੁਣ ਮੁੱਖ ਮੰਤਰੀ ਦੇ ਦੰਦੀਆਂ ਵੱਢਦੇ ਆ।
ਹੂੰ
ਤਾਂ ਇਸੇ ਕਰਕੇ ਉਹਨੇ ਭਮੱਕੜਾਂ ਦੀ ਸੁਣਨੀ ਸ਼ੁਰੂ ਕਰਤੀ।
ਕਿਤੇ ਇਹ ਵਕਾਰ ਦਾ ਸਵਾਲ ਤਾਂ ਨਹੀਂ ਮੁੱਖ ਮੰਤਰੀ ਬਣਾਉਣਗੇ ਕਿ ਜੇ ਇਹ ਜਿਮਨੀ ਚੋਣ ਸੰਗਰੂਰ ਵਾਲਾ ਹਾਲ ਕਿਤੇ ਇਸ ਜਿਮਨੀ ਚੋਣ 'ਚ ਹੋ ਗਿਆ?
ਹੂੰ
ਜਲੰਧਰ ਬਹੁਤ ਜ਼ੋਰ ਲਾਇਆ ਸੀਗਾ, ਉਹ ਜਲੰਧਰ ਜ਼ੋਰ ਲੱਗੇ ਦਾ ਕੀ ਫਾਇਦਾ ਹੋਇਆ?
ਹੂੰ
ਉਹ ਤਾਂ ਟਪੂਸੀ ਮਾਰ ਕੇ ਪਾਰਟੀ ਬਦਲ ਗਏ।
ਮੇਰੇ ਰਾਜਨੀਤੀ
ਜਿਸ ਨਹੀਂ ਨਹੀਂ ਜਿਸ ਕੈਂਡੀਡੇਟ ਦੇ ਉੱਤੇ ਦਾ ਖੇਡਿਆ ਤੁਸੀਂ, ਜਿਸ ਕੈਂਡੀਡੇਟ ਨੂੰ ਵੱਡਾ ਕੀਤਾ, ਲਿਆਂਦਾ, ਫਿਰ ਉਹਨੂੰ ਵੱਡਾ ਕੀਤਾ, ਐਮਪੀ ਬਣਾਇਆ, ਸਾਲ ਸਵਾ ਸਾਲ ਡੇਢ ਸਾਲ ਉਹਨੇ ਇੰਜੋਏ ਕੀਤਾ ਤੇ ਫਿਰ ਉਹ ਪਾਰਟੀ ਛੱਡ ਕੇ ਚਲਾ ਗਿਆ।
ਹੂੰ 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 ਹੂੰ
ਔਰ ਮੁੱਖ ਮੰਤਰੀ ਨੇ ਮੇਰੇ ਖਿਆਲ ਇੱਕ ਸਟੇਟਮੈਂਟ ਦਿੱਤੀ ਸੀ ਕਿ ਰਿੰਕੂ ਕੋਲੇ ਉਹ ਚਾਬੀ ਹੈਗੀ ਹੈ ਹੁਣ, ਕਿਉਂਕਿ ਮੈਨੂੰ ਪਤਾ ਹੈ ਕਿ ਮੈਂ
ਹੂੰ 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 ਦਿੱਲੀ ਸੰਸਦ ਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ, ਬਿਲਕੁਲ।
ਕਿਵੇਂ ਲਿਆਉਣਾ, ਉਹ ਉਹ ਬਹੁਤ ਹੋਈ ਕਿ ਹੁਣ ਦੱਸੋ ਕੀ ਕਰੋਗੇ, ਉਹ ਤਾਲਾ ਚਾਬੀ ਕੀ ਕਰੂਗੀ।
ਹੂੰ।
ਤਾਂ ਅੱਜ ਸਵਾਲ ਇਹ ਹੈ ਕਿ ਕੋਠੀ ਉੱਥੇ ਲੈਣੀ, ਮੁੱਖ ਮੰਤਰੀ ਵੀ ਐਂ ਕਿਰਾਏ ਤੇ ਕੋਠੀ ਲੈਂਦੇ, ਹੈਰਾਨੀ ਦੀ ਗੱਲ ਹੈ
ਇੱਕ ਵਿਧਾਨ ਸਭਾ ਸੀਟ ਲਈ
ਇੱਕ ਵਿਧਾਨ ਸਭਾ ਸੀਟ ਲਈ।
ਜਲੰਧਰ ਤੋਂ ਚੰਡੀਗੜ੍ਹ ਦਾ ਸੀਐਮ ਨੂੰ ਜਾਣ ਦਾ ਰਸਤਾ ਕਿੰਨਾ, ਇੱਕ ਘੰਟੇ 'ਚ ਪਹੁੰਚ ਜਾਂਦਾ। ਜੇ ਉਹ ਝੂਟਿਆਂ ਵਾਲੇ 'ਤੇ ਜਾਵੇ ਤਾਂ ਜਿਹੜਾ ਉਹ ਕਹਿੰਦੇ ਹੁੰਦੇ ਆ ਗੱਡਾ ਬਣਾ ਲਿਆ, ਉਹ ਬਾਜਵਾ ਸਾਹਿਬ ਕਹਿੰਦੇ ਹੁੰਦੇ ਆ, ਜੇ ਉਹ ਗੱਡੇ 'ਤੇ ਜਾਵੇ ਤਾਂ ਥੋੜ੍ਹਾ ਜਿਹਾ ਪਹਿਲਾਂ ਪਹੁੰ ਦਸ ਮਿੰਟ ਪੰਦਰਾਂ ਮਿੰਟ 'ਚ ਪਹੁੰਚ ਜਾਣਾ।
ਹੂੰ ਹਾਂ, ਦਸ ਮਿੰਟ ਪੰਦਰਾਂ ਮਿੰਟ 'ਚ ਪਹੁੰਚ ਜਾਣਗੇ।
ਤਾਂ ਮਤਲਬ ਕੋਠੀ ਲੈਣ ਦਾ ਨਹੀਂ ਗਾ, ਕਿਤੇ ਨਾ ਕਿਤੇ ਮੁੱਖ ਮੰਤਰੀ ਆਪਦਾ ਭਾਰ ਤੋਲ ਰਹੇ ਆ, ਭਾਰ ਤੋਲੀ ਜਾਂਦੇ ਆ ਉਹ ਵੀ ਮੇਰੇ ਨਾਲ ਕਿੰਨੇ ਖੜ੍ਹੇ ਆ ਉਹ ਪਿੱਛੋਂ।
ਹੂੰ ਦੇਖੋ, ਆਪਾਂ ਇਹਨੂੰ ਥੋੜ੍ਹਾ ਜਿਹਾ ਖੋਲ੍ਹਦੇ ਹਾਂ ਇਸ ਗੱਲ ਨੂੰ। ਤੁਸੀਂ ਇਕਾਨਵੇਂ ਕਹੇ ਹੈ, ਕੁੰਵਰ ਵਿਜੇ ਪ੍ਰਤਾਪ ਆਲਰੇਡੀ ਰਮਨ ਪਹਿਲੇ ਦਿਨੋਂ ਨਾਰਾਜ਼, ਬਾਗੀ ਮੰਤਰੀ ਨਹੀਂ ਬਣਾਇਆ, ਫਿਰ ਬਹਿਬਲ ਕਲਾਂ ਵਾਲੇ ਮੈਟਰ ਦੇ ਉੱਤੇ ਉਹ ਬੋਲਦੇ ਰਹੇ, ਉਹਨਾਂ ਨੇ ਕਿਹਾ ਕਿ ਇਨਸਾਫ ਦੀ ਗੱਲ ਸੀ।
ਹੂੰ ਨਾਰਾਜ਼ ਨੇ। ਹੂੰ ਬਿਲ ਹੂੰ ਮੀਤ ਹੇਅਰ ਦੀ ਸੀਟ ਖਾਲੀ ਆ, ਨੱਬੇ ਰੱਖੋ ਇਸ ਵਕਤ।
ਮੈਨੂੰ ਮੈਂ ਉਸੇ ਤੇ ਆ ਰਿਹਾ।
ਹੂੰ
ਕੁੰਵਰ ਵਿਜੇ ਪ੍ਰਤਾਪ ਦੇ ਨਾਲ ਨਾਲ ਪਹਿਲੀ ਵਾਰੀ ਹੋਇਆ ਕਿ ਉਸ ਦਿਨ ਆਪਾਂ ਸ਼ੋਅ 'ਚ ਡਿਸਕਸ ਕੀਤਾ ਕਿ ਡਾਕਟਰ ਅਜੇ ਗੁਪਤਾ ਬੋਲੇ ਸਰਕਾਰ ਦੇ ਖਿਲਾਫ ਕਿ ਨਸ਼ਾ ਹੈਗਾ ਭਾਈ, ਦੱਸੋ ਕਿੱਥੇ ਬੰਦ ਹੋਇਆ।
ਹੂੰ ਬਿਲਕੁਲ ਬੋਲੇ। ਹੂੰ ਬਿਲਕੁਲ।
ਆਹ ਦੋ ਅੰਮ੍ਰਿਤਸਰ ਤੋਂ ਹੀ ਡਾਈਸੀ ਹੋ ਗਈਆਂ ਸੀਟਾਂ ਕਿ ਗੱਲ ਕਹਾਣੀ ਜਾ ਕਿੱਧਰ ਰਹੀ ਹੈ।
ਹੂੰ ਬਿਲਕੁਲ। ਹੂੰ
ਚੱਬੇਵਾਲ ਦੇ ਖਾਲੀ ਕਰਨ ਦੇ ਨਾਲ ਚੱਬੇਵਾਲ ਦੀ ਸੀਟ ਖਾਲੀ ਹੋ ਗਈ ਹੈ।
ਹੂੰ ਬਿਲਕੁਲ।
ਮੀਤ ਹੇਅਰ ਵਾਲੀ, ਗਿੱਦੜਬਾਹਾ, ਤਿੰਨ ਅਸਤੀਫੇ ਮੇਰੇ ਖਿਆਲ, ਡੇਰਾ ਬਾਬਾ ਨਾਨਕ, ਆ ਚਾਰ ਇਹ ਨੇ।
ਗਿੱਦੜਬਾਹਾ, ਡੇਰਾ ਬਾਬਾ ਨਾਨਕ ਬੈਠਾ। ਹੂੰ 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 ਬਿਲਕੁਲ।
ਦੋ ਮੈਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਬਾਗੀ ਗਿਣਾਤੇ, ਦੋ ਹੋਰ ਹੈ ਜਿਹੜੀ ਇਹ ਚਰਚਾਵਾਂ ਨੇ ਕਿ ਭਾਵੇਂ ਕਿੰਨਾ ਹੀ ਮੁੱਖ ਮੰਤਰੀ ਸਾਹਿਬ ਹੁਣ ਕਰਨ, ਬਠਿੰਡਾ ਦਿਹਾਤੀ ਔਰ ਮਾਨਸਾ,
ਹੂੰ ਹੂੰ
ਇਹ ਉਹ ਦੋ ਵਿਧਾਇਕ ਨੇ ਜਿਨ੍ਹਾਂ ਨੂੰ ਜਲੀਲ ਤਾਂ ਕੀਤਾ ਗਿਆ।
ਹੂੰ ਹੂੰ ਫੌਜਾ ਸਿੰਘ ਸਰਾਰੀ ਵੀ ਬੈਠੇ ਨੇ ਇੱਧਰ, ਦੋ ਵੀਡੀਓ ਵਾਲੇ ਵੀ ਸ਼ਖਸ ਬੈਠੇ ਆ,
ਫੌਜਾ ਸਿੰਘ ਸਰਾਰੀ ਵੀ ਬੈਠੇ ਹੈ, ਪਰ ਵੀਡੀਓ ਵਾਲਿਆਂ ਦੇ ਤਾਂ ਪਿੱਛੇ ਖੜ ਗਏ ਨਾ ਮੁੱਖ ਮੰਤਰੀ, ਵੀਡੀਓ ਵਾਲਿਆਂ ਦੇ ਤਾਂ ਹੱਕ 'ਚ ਖੜ ਗਏ ਨਾ।
ਉਹ ਤਾਂ ਪਿੱਛੇ ਖੜੇ ਆ। ਹੂੰ ਬਿਲਕੁਲ।
ਦੋ ਕਿਉਂ, ਤਿੰਨ ਹੈ, ਦੋ ਵੀ ਨਹੀਂ ਤਿੰਨ ਹੈ।
ਹੂੰ ਤਿੰਨ ਆ ਪਟਿਆਲੇ ਤੋਂ।
ਪਠਾਨ ਮਾਜਰਾ ਨੇ ਔਰ ਇਹਦੇ ਨਾਲ ਬਲਕਾਰ ਸਿੰਘ ਨੇ ਔਰ ਤੀਜੇ ਅਸੀਂ ਜਾਣਦੇ ਹਾਂ ਕਿ ਕਟਾਰੂ ਚੱਕ ਨੇ, ਤਿੰਨਾਂ ਦੇ ਮਗਰ ਮੁੱਖ ਮੰਤਰੀ ਖੜੇ, ਸ਼ਾਇਦ ਇਹ ਇੱਕ ਰੀਜ਼ਨ ਹੋ ਸਕਦਾ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਦੂਜਾ ਤੁਹਾਡੇ ਧਿਆਨ 'ਚ ਇਹ ਹੋਣਾ ਕਿ ਜਿਹੜੇ ਪਿਛਲੇ ਵਾਰੀ ਦੇ ਨਾਰਾਜ਼ ਨੇ, ਬੀਬੀ ਬਲਜਿੰਦਰ ਕੌਰ ਜਿਹੜੀ ਮਹਿਲਾ ਮਹਿਲਾਵਾਂ 'ਚੋਂ ਵੱਡਾ ਚਿਹਰਾ, ਔਰ ਦੂਜਾ ਮਹਿਲਾਵਾਂ 'ਚੋਂ ਵੱਡਾ ਚਿਹਰਾ ਮਾਣੂਕੇ, ਇਹ ਪਹਿਲੇ ਦਿਨੋਂ ਹੀ ਆਪਾਂ ਮੰਨ ਕੇ ਚੱਲਦੇ ਹਾਂ ਕਿ ਮੁੱਖ ਮੰਤਰੀ ਵਾਲੇ ਖੇਮੇ 'ਚ ਈਵਨ ਜਦੋਂ ਸੀਐਮ ਅਨਾਉਂਸ ਕਰਨਾ ਸੀ ਤਾਂ ਇਹ ਦੋ ਔਰਤਾਂ ਉਹ ਸੀਗੀਆਂ ਜਿਹੜੀਆਂ ਜਾ ਕੇ ਕੇਜਰੀਵਾਲ ਕੋਲੇ ਬੈਠੀਆਂ ਰਹੀਆਂ ਕਿ ਅਨਾਉਂਸ ਨਾ ਕੀਤਾ ਜਾਵੇ।
ਹੂੰ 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 ਮਾਣੂਕੇ। ਹੂੰ ਤੁਹਾਨੂੰ ਅੰਦਰਲੀ ਗੱਲ ਦੱਸਦਾ, ਤੁਸੀਂ ਉਸ ਪੁਆਇੰਟ ਤੇ ਜਾ ਵੜੇ। ਮੇਰੀ ਇੱਕ ਆਮ ਆਦਮੀ ਪਾਰਟੀ ਦੇ ਬਹੁਤ ਜਿਹੜੇ ਵਿੱਚ ਰਹਿਣ ਵਾਲੇ ਉਹਨਾਂ ਨਾਲ ਗੱਲਬਾਤ ਹੋਈ ਤਿੰਨ ਦਿਨ ਪਹਿਲਾਂ ਦੀ ਗੱਲ, ਰਾਤ ਨੂੰ ਮੇਰੀ ਤਕਰੀਬਨ ਡੇਢ ਘੰਟਾ ਉਹਨਾਂ ਨਾਲ ਚਰਚਾ ਚੱਲੀ। ਉਹ ਕਹਿੰਦੇ ਭਗਵੰਤ ਮਾਨ ਸਾਹਿਬ ਨੂੰ ਜਦੋਂ ਕੈਂਡੀਡੇਟ ਅਨਾਉਂਸ ਕਰਨਾ ਸੀ, ਆਖਰੀ ਮੂਮੈਂਟ ਤੱਕ ਦੋ ਬੰਦਿਆਂ ਨਾਲ ਭਾਰ ਤੋਲਿਆ ਗਿਆ ਸੀ, ਬਲਵੀਰ ਸਿੰਘ ਰਾਜੇਵਾਲ ਨਾਲ। ਉਹਨੂੰ ਕਹਿੰਦੇ ਤੁਸੀਂ ਇਕੱਲੇ ਹੀ ਆ ਜਾਓ, ਜੇਕਰ ਐਸਕੇਐਮ ਨਹੀਂ ਆਉਂਦਾ, ਹਰਮੀਤ ਸਿੰਘ ਕਾਦੀਆਂ ਨਹੀਂ ਆਉਂਦੇ, ਛੱਡੋ ਪਰੇ, ਇਕੱਲੇ ਆਜੋ, ਤੁਹਾਨੂੰ ਸੀਐਮ ਅਨਾਉਂਸ ਕਰ ਦਿਆਂਗੇ।
ਹੂੰ
ਫੇਰ ਓਬਰਾਏ ਸਾਹਿਬ ਨਾਲ ਗੱਲਬਾਤ ਚੱਲੀ ਦੁਬਈ ਬੈਠਿਆਂ ਨਾਲ।
ਹੂੰ
ਔਰ ਇਹ ਸੀ ਕਿ ਜਿਹੜਾ ਉਸ ਵੇਲੇ ਮੁੱਖ ਮੰਤਰੀ ਥੋੜ੍ਹਾ ਨਾਰਾਜ਼ਗੀ, ਅੱਜ ਦੇ ਮੁੱਖ ਮੰਤਰੀ ਉਸ ਵੇਲੇ ਦੇ ਪ੍ਰਧਾਨ ਸਾਹਿਬ ਨਾਰਾਜ਼ਗੀ ਦਿਖਾਉਂਦੇ ਸੀ, ਇਹਨਾਂ ਤੇ ਨਜ਼ਰ ਰੱਖੀ ਜਾ ਰਹੀ ਸੀ, ਇਹਨਾਂ ਨੂੰ ਮਿਲਣ ਕੌਣ ਜਾ ਰਿਹਾ, ਜਿਹੜੇ ਮਿਲਣ ਜਾ ਰਹੇ ਸੀ ਉਹਨਾਂ ਦਾ ਪੱਤਾ ਸਾਫ਼ ਕੀਤਾ ਜਾ ਰਿਹਾ ਸੀ। ਅੱਜ ਮੁੱਖ ਮੰਤਰੀ ਸਾਹਿਬ ਉਹ ਲੋਕਾਂ ਨੂੰ ਵਧੇਰੇ ਇੱਜ਼ਤ ਮਾਣ ਦਿੰਦੇ ਜਿਹੜੇ ਉਸ ਵੇਲੇ ਉਹਨਾਂ ਦੇ ਘਰੇ ਜਾ ਕੇ ਪੁੱਛਦੇ ਸੀ, ਮਾਨ ਸਾਹਿਬ ਠੀਕ ਹੋ, ਅੱਗੇ ਕੀ ਕਰੋਗੇ, ਕਿੱਥੋਂ ਲੜਾਈ ਲੜੋਗੇ।
ਹੂੰ ਹੂੰ
ਉਹ ਉਹ ਦੋ ਗਰੁੱਪ ਹੈਗੇ ਨੇ। ਇਹ ਇਹ ਸਾਨੂੰ ਕਿਸੇ ਬਹੁਤ ਕੌਨਫੀਡੈਂਸ ਸਾਡਾ ਸੋਰਸ ਹੈਗਾ, ਉਸ ਨੇ ਸਾਨੂੰ ਇਹ ਗੱਲਾਂ ਦੱਸੀਆਂ। ਤਾਂ ਕਹਿਣ ਦਾ ਮਤਲਬ ਇਸ ਵੇਲੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਸਾਰਾ ਕੁਝ ਚੰਗਾ ਨਹੀਂ ਹੈਗਾ।
ਹੂੰ ਤੁਸੀਂ ਜਦੋਂ ਕਹਿ ਰਹੇ ਸੀ ਨਾ ਬਾਨਵੇਂ ਦੀ ਥਾਂ ਇਕਾਨਵੇਂ ਰਹਿ ਜਾਣਗੇ, ਤਾਂ ਮੇਰੇ ਜ਼ਿਹਨ 'ਚ ਇਹ ਸਵਾਲ ਆਇਆ ਕਿ ਜੇ ਨੰਬਰ ਗਿਣਨ ਤੇ ਜਾਓਗੇ ਨਾ ਤੇ ਨੰਬਰ ਤਾਂ ਬਹੁਤ ਥੱਲੇ ਤਾਈਂ ਘਟਦਾ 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 ਇਹ ਘਟ ਰਿਹਾ ਹੈ।
ਹੂੰ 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 ਹੁਣ ਦੋ ਤਿਹਾਈ ਦੇ ਵਿੱਚ ਤਾਂ ਚਾ ਅਠਾਹਠ ਨਾਲ ਕੰਮ ਚੱਲ ਜੂਗਾ, ਜੇ ਉੱਧਰ ਵੀ ਸ਼ਿੰਦੇ ਬਣਨ ਦੀ ਕਿਸੇ ਨੂੰ ਜ਼ਰੂਰਤ ਪਈ ਤਾਂ।
ਇਹ ਹਾਂ, ਹੁਣ ਗੱਲ ਆ ਗਈ ਰਮਨ ਕਿ ਅਕਾਲੀ ਦਲ ਦਾ ਕੀ ਹਾਲ ਹੈ?
ਅਕਾਲੀ ਦਲ ਇੱਕ ਅਨਾਰ ਸੌ ਬਿਮਾਰ ਵਾਲੀ ਸਥਿਤੀ ਹੈ ਇਸ ਵੇਲੇ।
ਹੂੰ
ਪ੍ਰੈਸ ਨੋਟ ਨੇ ਪੰਗਾ ਪਾਤਾ। ਉਹ ਕਹਿੰਦੇ ਪ੍ਰੈਸ ਨੋਟ ਦੇ ਵਿੱਚ ਇੰਨੀ ਤਾਰੀਫ ਕਰਤੀ ਪ੍ਰਧਾਨ ਜੀ ਦੀ ਵੀ ਉਹਨਾਂ ਦੀ
ਪ੍ਰਧਾਨ ਜੀ ਦੀ। ਇਹ ਵੀ ਇਹ ਪ੍ਰੈਸ ਨੋਟ ਆਇਆ ਜਦੋਂ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋਈ ਹੋਵੇ ਤੇ ਅਕਾਲੀ ਦਲ ਦਾ ਵੋਟ ਸ਼ੇਅਰ ਬੀਜੇਪੀ ਤੋਂ ਵੀ ਘਟ ਗਿਆ ਹੋਵੇ, ਉਦੋਂ ਆ ਰਿਹਾ ਜੀ ਸਾਨੂੰ ਪੂਰਾ ਭਰੋਸਾ ਹੈ ਪ੍ਰਧਾਨ ਜੀ ਦੀ ਲੀਡਰਸ਼ਿਪ ਦੇ ਉੱਤੇ।
ਜ਼ਮਾਨਤ ਜ਼ਬਤ ਹੋਈ ਹੋਵੇ। ਹੂੰ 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 ਨਹੀਂ, ਕਾਨਾਫੂਸੀ ਤਾਂ ਚੱਲ ਪਈ ਸੀ ਉਸੇ ਟਾਈਮ ਜਦੋਂ ਮੀਟਿੰਗ ਖਤਮ ਹੋਈ। ਲੋਕੀ ਦੇਖਦੇ ਹੁੰਦੇ ਯਾਰ ਸ਼ਾਮ ਨੂੰ ਜਦੋਂ ਕੋਈ ਵੱਡੀ ਮੀਟਿੰਗ ਹੁੰਦੀ ਹੈ ਤਾਂ ਪ੍ਰੈਸ ਬਰੀਫ ਹੁੰਦਾ, ਚੀਮਾ ਸਾਹਿਬ ਪ੍ਰੈਸ ਬਰੀਫ ਕਰ ਰਹੇ, ਕੰਗਣਾ ਰਣੌਤ ਦਾ ਜ਼ਿਕਰ ਕੀਤਾ, ਬਾਹਰੀ ਤਾਕਤਾਂ ਦਾ ਜ਼ਿਕਰ ਕੀਤਾ। ਲੋਕੀ ਕਹਿਣ ਕਿ ਗੱਲ ਬਾਹਰ ਕੁਛ ਹੋਰ ਸੀ, ਅੰਦਰ ਰਮਾਇਣ ਹੋਰ ਸੁਣਾਤੀ ਸਾਨੂੰ, ਫਰਕ ਲੱਗਿਆ। ਉਹ ਕਹਿੰਦੇ ਅਸੀਂ ਯਾਰ ਰਮਾਇਣ ਦਾ ਆਹ ਸਾਰਾ ਅੰਸ਼ ਨਹੀਂ ਜਿਹੜਾ ਚੀਮਾ ਸਾਹਿਬ ਦੱਸ ਰਹੇ ਆ, ਇਹ ਤਾਂ ਬਾਹਰ ਤਾਂ ਮਹਾਂਭਾਰਤ ਸੀਗਾ, ਅੰਦਰ ਉਹ ਮਰਨ ਵੇਲੇ ਨਹੀਂ ਇੱਕ ਕਹਿੰਦੇ ਹੁੰਦੇ ਆ, ਉਹ ਤੁਹਾਨੂੰ ਸੁਣਾਉਂਦੇ ਹੁੰਦੇ ਆ, ਕਥਾ ਸੁਣਾਉਂਦੇ ਆ, ਗੀਤਾ ਸੁਣਾਉਂਦੇ ਹੁੰਦੇ ਆ, ਵੀ ਇਹ ਤਾਂ ਗੀਤਾ ਸੁਣਾਉਣ ਲੱਗ ਗਏ, ਵੀ ਆਖਰੀ ਸਾਹਾਂ 'ਤੇ ਆ ਗੱਲਬਾਤ ਜਿਹੜੇ ਚੀਮਾ ਸਾਹਿਬ ਦੇ ਬੋਲ ਸੀ। ਆਮ ਲੋਕਾਂ ਦੀ ਧਾਰਨਾ ਬਣੀ ਤੇ ਲੋਕੀ ਸਮਝੋਂ ਪਰੇ ਹੋ ਗਏ ਵੀ ਚੱਕਰ ਕੀ ਹੋ ਰਿਹਾ। ਅੱਧੇ ਘੰਟੇ ਬਾਅਦ ਪ੍ਰੈਸ ਨੋਟ ਜਾਰੀ ਹੋ ਜਾਂਦਾ ਇੰਗਲਿਸ਼ ਦੇ ਵਿੱਚ, ਬਾਹਲਿਆਂ ਨੂੰ ਇੰਗਲਿਸ਼, ਹਾਂ ਉੱਥੋਂ ਪੰਦਰਾਂ ਮਿੰਟਾਂ ਬਾਅਦ ਪੰਜਾਬੀ 'ਚ ਆਉਂਦਾ।
ਪੰਜਾਬੀ 'ਚ ਵੀ ਆਇਆ ਉਹ। ਹੂੰ
ਬਾਹਲੇ ਇੰਗਲਿਸ਼ ਵਾਲੇ ਤਾਂ ਉਹ ਉੱਪਰ ਕਲਾਸ ਵਿੱਚ ਯਾਰ ਪੰਜਾਬੀ ਵਾਲੇ ਸਾਡੇ ਵਰਗੇ ਬੈਠੇ ਹੁੰਦੇ, ਉਹਨਾਂ ਦੇ ਯਾਰ ਪੰਜਾਬੀ 'ਚ ਦੇਖੋ ਵਿੱਚ ਕੀ ਜਿਹੜੇ ਭਮੱਕੜ ਇਹਨਾਂ ਦੇ ਵੀ ਹੈਗੇ ਆ। ਉਹਨਾਂ ਨੇ ਦੇਖਿਆ ਵੀ ਬੜੀ ਪ੍ਰਧਾਨ ਸਾਹਿਬ ਦੀ ਤਾਰੀਫ ਕੀਤੀ ਆ, ਉਹਨਾਂ ਨੇ ਕੰਮ ਚੱਕਦਾ ਸੋਸ਼ਲ ਮੀਡੀਆ 'ਤੇ, ਪ੍ਰਧਾਨ ਜੀ ਹਾਰਾਂ ਜਿੱਤਾਂ ਦੇਖ ਕੇ ਘੋੜਿਆਂ ਦੀਆਂ ਕਾਠੀਆਂ ਨਹੀਂ ਬਦਲੀਆਂ, ਤੁਹਾਡੇ ਨਾਲ ਆ, ਪ੍ਰਧਾਨ ਇੱਕ ਹੀ ਰਹੂਗਾ, ਜੇ ਕਿਹੜਾ ਮਾਇਆਵਤੀ ਤੋਂ ਕਿਸ ਨੇ ਅਸਤੀਫਾ ਮੰਗ ਲਿਆ, ਕੇਜਰੀਵਾਲ ਤੋਂ ਅਸਤੀਫਾ ਮੰਗ ਲਿਆ, ਚਰਚਾ ਹੋ ਗਈ। ਤਾਂ ਚੰਦੂਮਾਜਰਾ ਸਾਹਿਬ ਨੇ ਕਮਾਲ ਹੀ ਕਰਤੀ।
ਹੂੰ
ਉਹ ਕਹਿੰਦੇ ਮਤਾ ਲਿਆਉਣ ਦੀ ਕੋਸ਼ਿਸ਼ ਕੀਤੀ ਸੀ ਹਰਚਰਨ ਬੈਂਸ ਸਾਹਿਬ ਵੱਲੋਂ, ਸੁਖਬੀਰ ਜੀ ਨੇ ਵੀ ਮਨਾ ਕਰਤਾ, ਅਸੀਂ ਵੀ ਮਨਾ ਕਰਤਾ ਵੀ ਕਾਹਦਾ ਸਵਾਗਤ ਕਰਗੇ। ਤੇ ਉਹ 'ਚ ਲਿਖਿਆ ਪਿਆ ਨਿਰਸਵਾਰਥ ਸੇਵਾ ਕੀਤੀ, ਨਿੱਜੀ ਕੁਰਬਾਨੀਆਂ ਕੀਤੀ। ਨਿੱਜੀ ਕੁਰਬਾਨੀ ਮੈਨੂੰ ਲੱਗਦਾ ਭਾਈਆ ਸਾਹਿਬ ਵਾਲੀ ਕਹਿ ਰਹੇ ਸੀਗੇ, ਜਿਹੜਾ ਭਾਈਆ ਸਾਹਿਬ ਨੂੰ ਬਾਹਰ ਕੀਤਾ ਸੀਗਾ।
ਹਾਂ ਹਾਂ
ਤੇ ਜੇ ਭਾਈਆ ਸਾਹਿਬ ਬਾਹਰ ਹੋ ਸਕਦੇ ਤੇ ਫਿਰ ਇਹ ਢੀਂਡਸੇ ਕਿਹੜਾ ਮਾਸੀ ਤੋਂ ਪੁੱਤ ਲੱਗਦੇ ਆ, ਇਹ ਆਲੀ ਕਿਹੜਾ ਨੇੜਿਓਂ ਆ, ਮਲੂਕਾ ਕਿਹੜਾ ਫਿਰ ਨੇੜਿਓਂ, ਕੁਰਬਾਨੀਆਂ ਤੇ ਇਹਨਾਂ ਦੀਆਂ ਵੀ ਹੋ ਜਾਣਗੀਆਂ ਜਿਹੜੀ ਕੱਲ੍ਹ ਕਮੇਟੀ ਬਣਾਤੀ ਅਨੁਸ਼ਾਸਨੀ ਕਮੇਟੀ।
ਹੂੰ ਹੂੰ
ਤਾਂ ਪ੍ਰੈਸ ਨੋਟ ਤੇ ਰੌਲਾ ਪੈ ਗਿਆ। ਉਹ ਕਹਿੰਦੇ ਤੁਸੀਂ ਪ੍ਰਧਾਨ ਸਾਹਿਬ ਦੀ ਇੰਨੀ ਤਾਰੀਫ ਕਰਦੇ
ਤੁਸੀਂ ਇਕੱਲੇ ਮਲੂਕੇ ਦੀ ਗੱਲ ਕਰ ਰਹੇ ਹੋ ਜਾਂ ਤੁਸੀਂ ਢੀਂਡਸਿਆਂ ਦਾ ਜ਼ਿਕਰ ਕਰ ਰਹੇ ਹੋ ਜਾਂ ਤੁਸੀਂ ਕੈਰੋਂ ਸਾਹਿਬ ਦਾ ਜ਼ਿਕਰ ਕੀਤਾ ਹੈ?
ਜੀ।
ਪਟਿਆਲੇ ਬੈਠੇ ਆ, ਮੈਂ ਤਾਂ ਇੱਥੋਂ ਦੀ ਵੀ ਅਕਾਲੀ ਦਲ ਨੂੰ ਨੇੜਿਓਂ ਦੇਖਿਆ, ਐਨ ਕੇ ਸ਼ਰਮਾ ਦੀ ਬਾਂਹ ਨਹੀਂ ਫੜੀ ਕਿਸੇ ਨੇ।
ਬਿਲਕੁਲ।
ਐਨ ਕੇ ਸ਼ਰਮਾ ਦੀ ਹਾਰ 'ਚ ਲੋਕਾਂ ਦਾ ਤਾਂ ਰੋਲ ਘੱਟ ਹੈ ਤੇ ਅਕਾਲੀ ਦਲ ਦਾ ਵੱਧ ਹੈ, ਉਹਦੇ ਨਾਲ ਕੋਈ ਤੁਰਿਆ ਹੀ ਕੋਈ ਨਹੀਂ।
ਹੂੰ ਉਹ ਸ਼ਿਕਾਇਤਾਂ ਲੈ ਰਹੇ ਆ ਨਾ ਹੁਣ।
ਐਵੇਂ ਹੀ ਤੁਸੀਂ ਲੁਧਿਆਣੇ ਆ ਜਾਓ, ਰਣਜੀਤ ਢਿੱਲੋਂ ਦੇ ਨਾਲ ਕਿਹੜਾ ਅਕਾਲੀ ਤੁਰਿਆ?
ਹੂੰ ਉਹ ਤਾਂ ਵਿਚਾਰੇ ਸਿਆਸਤ ਨਹੀਂ ਤੌਬਾ ਤੌਬਾ ਕਰ ਗਏ। ਉਹ ਕਹਿੰਦੇ ਯਾਰ ਮੈਨੂੰ ਇਹ ਵੀ ਸਿਆਸਤ ਹੀ ਨਹੀਂ ਚਾਹੀਦੀ, ਮੈਨੂੰ ਅੱਜ ਹੀ ਕਿਸੇ ਨੇ ਸਵੇਰੇ ਦੱਸਿਆ। ਉਹ ਤਾਂ ਸੰਨਿਆਸ ਲੈ ਗਏ।
ਕੰਨੀ ਹੱਥ ਲਾ ਗਏ,
ਉਹ ਨਹੀਂ ਸੰਨਿਆਸ ਲੈ ਗਏ,
ਕਰਨੀ ਨਹੀਂ
ਨਹੀਂ ਕਰਨੀ। ਮੈਨੂੰ ਅੱਜ ਹੀ ਉਹ ਲੁਧਿਆਣੇ ਤੋਂ ਕਿਸੇ ਨੇ ਦੱਸਿਆ ਫੋਨ ਕਰਕੇ।
ਤੇ ਫਿਰ ਪ੍ਰਧਾਨ ਜੀ ਦੇ ਕਿਹੜੇ ਫੈਸਲਿਆਂ ਦੇ ਉੱਤੇ ਇਹਨਾਂ ਨੂੰ ਮਾਣ ਹੋਈ ਜਾਂਦਾ ਹੈ ਅਕਾਲੀ ਦਲ?
ਚਿੱਠੀ ਦਾ ਤੁਸੀਂ ਜ਼ਿਕਰ ਕਰਨਾ ਭੁੱਲ ਗਏ, ਚਿੱਠੀ ਦਾ ਜ਼ਿਕਰ ਕਰਨਾ ਭੁੱਲ ਗਏ।
ਕਿਹੜੀ ਕੋਰ ਕਮੇਟੀ? ਚਰਨਜੀਤ ਬਰਾੜ ਵਾਲੀ।
ਬਿਲਕੁਲ। ਉਹ ਦੱਸੋ ਜੇ ਸਿਰਸਾ ਸਾਧ ਨੂੰ ਮਾਫੀ ਹਰਸਿਮਰਤ ਕੌਰ ਬਾਦਲ ਨਹੀਂ ਸੀ, ਜਿਹੜਾ ਕਹਿੰਦੇ ਜਿੱਤ ਰਹੇ ਉਹਦੀ, ਤਾਂ ਫਿਰ ਕਿਹੜੇ ਸੀ ਜਿਹੜੇ ਅੰਦਰ ਬਿਟੇ ਕਿਤੇ ਸਾਰਾ ਲੌਂਗ ਲਾਣਾ ਉਹ ਤਾਂ ਨਹੀਂ ਸੀ ਜਿਨ੍ਹਾਂ ਨੇ ਮਾਫੀ ਦਿੱਤੀ ਸੀ, ਅੱਜ ਬੋਲਣ ਨੂੰ ਤਿਆਰ ਨੇ।
ਹੂੰ
ਭੁੱਲਾਂ ਕਿਵੇਂ ਬਖਸ਼ਾਈਆਂ ਜਾਣਗੀਆਂ, ਉਹਦਾ ਵਿਧੀ ਵਿਧਾਨ ਕੀ ਹੋਊਗਾ?
ਹੂੰ
ਤਾਂ ਉਹ ਸਵਾਲ ਵੱਡੇ ਨੇ, ਲੋਕੀ ਆਉਣ ਵਾਲੇ ਸਮੇਂ ਤੇ ਪੁੱਛਣਗੇ ਜੇ ਬੀਬਾ ਹਰਸਿਮਰਤ ਕੌਰ ਬਾਦਲ ਨਹੀਂ ਉਹ ਮਾਫੀ ਦੇਣ ਦੇ ਵਿੱਚ ਸੀ, ਤਾਂ ਇੱਕ ਪੰਜ ਪਿਆਰਿਆਂ ਦੇ ਵਿੱਚੋਂ ਅੰਮ੍ਰਿਤਸਰ ਤੋਂ ਹੈਗੇ ਨੇ, ਉਹ ਕਹਿੰਦੇ ਨੇ ਕੋਈ ਚਿੱਠੀ ਅੱਜ ਵੀ ਪਈ ਆ, ਉਹਦੀ ਫੋਰੈਂਸਿਕ ਜਾਂਚ ਕਰਵਾ ਲਓ, ਮਿਲਾ ਲਓ, ਜਿਹੜੀ ਹੱਥ ਲਿਖਤ ਚਿੱਠੀ ਹੈਗੀ ਆ। ਕੋਰ ਕਮੇਟੀ 'ਚ ਬੈਠੇ ਇੱਕ ਸ਼ਖਸ ਦਾ ਨਾਮ ਓਪਨਲੀ ਲੈਂਦੇ, ਅਸੀਂ ਤਾਂ ਨਹੀਂ ਲਵਾਂਗੇ ਕਿ ਉਹਨਾਂ ਨੇ ਇਹ ਚਿੱਠੀ ਲਿਖੀ ਸੀ। ਔਰ ਆਪਣੇ ਸੌਦਾ ਸਾਧ ਵਾਲੇ ਕਹਿੰਦੇ ਅਸੀਂ ਤਾਂ ਮਾਫੀ ਮੰਗੀ ਨਹੀਂ ਗੀ। ਹੁਣ ਰੌਲਾ ਇਹ ਪੈਣਾ ਕਿ ਮਾਫੀ ਦੇਣ ਦੇ ਕਾਰਨ ਕੀ ਸੀ, ਦਿੱਤੀ ਕਿਸ ਵਜ੍ਹਾ ਨਾਲ ਗਈ, ਦਬਾਅ ਕੀ ਸੀ। ਜੇਕਰ ਸੁਖਬੀਰ ਸਿੰਘ ਬਾਦਲ ਨੇ ਤੇ ਇਲਜ਼ਾਮ ਲੱਗਦੇ ਨੇ, ਪਾਰਟੀ ਤੇ ਇਲਜ਼ਾਮ ਲੱਗਦੇ ਨੇ, ਤਾਂ ਇਕੱਲਾ ਸੁਖਬੀਰ ਸਿੰਘ ਬਾਦਲ ਕੀ ਉਸ ਵੇਲੇ ਏਡਾ ਤਕੜਾ ਸੀ ਕਿ ਉਸ ਨੇ ਏਡਾ ਵੱਡਾ ਕੰਮ ਕਰਾਤਾ?
ਹੂੰ
ਫਿਰ ਹੁਣ ਇਹ ਵੀ ਸਵਾਲ ਉੱਠਣਗੇ ਕਿ ਉਸ ਸਮੇਂ ਲੀਡਰਸ਼ਿਪ ਕਿਹੜੀ ਸੀਗੀ। ਤਾਂ ਹੁਣ ਅਕਾਲੀ ਦਲ ਉਹ ਚਿੱਠੀ ਨਾਲ ਘਿਰਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਜਿਹੜੀ ਹੈਗੀ ਹੈ ਨਾਰਾਜ਼ਗੀ ਜਿਹੜੀ ਹੈਗੀ ਉਹ ਅੱਜ ਭਲਕ ਪਟਾਕੇ ਜਿਹੜੇ ਹੈਗੇ ਪੈਣੇ ਸ਼ੁਰੂ ਹੋ ਜਾਣਗੇ, ਤੀਰ ਬੰਨਿਆ ਪਿਆ।
ਹੂੰ ਨਹੀਂ, ਅਨੁਸ਼ਾਸਨੀ ਕਮੇਟੀ ਤਾਂ ਮੈਨੂੰ ਲੱਗਦਾ ਕਿ ਜੇ ਮਲੂਕੇ ਤੇ ਫੈਸਲਾ ਲੈ ਲੂਗੀ, ਢੀਂਡਸੇ ਤੇ ਫੈਸਲਾ ਲੈ ਲੂਗੀ, ਮਨਪ੍ਰੀਤ ਇਆਲੀ ਤੇ ਲੈ ਲੂਗੀ, ਗੱਲ ਤਾਂ ਉੱਥੇ ਦੀ ਉੱਥੇ ਖੜੀ ਹੈ, ਪ੍ਰਧਾਨ ਤੇ ਫੈਸਲਾ ਕੌਣ ਲਊਗਾ?
ਹੂੰ ਲੈ ਸਕਦੀ ਆ। ਹੂੰ ਹੂੰ
ਸਵਾਲ ਤਾਂ ਇਹ ਹੈ ਕਿ ਕੀ ਇਹਨਾਂ ਕਰਕੇ ਅਕਾਲੀ ਦਲ ਦਾ ਹਾਲ ਹੈ ਜਾਂ ਪ੍ਰਧਾਨ ਇਸ ਗੱਲ ਤੇ ਅੜਿਆ ਵੀ ਮੈਂ ਹੀ ਪ੍ਰਧਾਨ ਰਹਿਣਾ, ਇਸ ਗੱਲ ਕਰਕੇ ਅਕਾਲੀ ਦਲ ਦਾ ਮਾੜਾ ਹਾਲ ਹੈ?
ਹੂੰ ਬਿਲਕੁਲ। ਹੁਣ
ਅਨੁਸ਼ਾਸਨੀ ਕਮੇਟੀ ਇੰਨੀ ਜੁਰਤ ਰੱਖਦੀ ਹੈ ਕਿ ਪ੍ਰਧਾਨ ਬਦਲ ਸਕੇ, ਕੱਲ ਨੂੰ ਇਹ ਲਿਖ ਕੇ ਦੇ ਦੇ ਵੀ ਭਾਈ ਸਾਰਿਆਂ ਨਾਲੋਂ ਵੱਡਾ ਅਨੁਸ਼ਾਸਨ ਤਾਂ ਪ੍ਰਧਾਨਗੀ ਤੋਂ ਭੰਗ ਹੋਈ ਜਾਂਦਾ। ਚਰਨਜੀਤ ਬਰਾੜ ਨੇ ਲਿਖਿਆ ਕਿ ਜਿਹੜੇ ਪੇਡ ਲੋਕ ਨੇ ਆਲੇ ਦੁਆਲੇ ਵਾਲੇ, ਉਹਨਾਂ ਨੂੰ ਬਾਹਰ ਕੱਢ ਦਿਓ।
ਇਹ ਉਹਨੂੰ ਸੋਚਣਾ ਪਊਗਾ ਤਨਖਾਹਾਂ ਕੌਣ ਲੈਂਦੇ ਨੇ। ਅਕਾਲੀ ਦਲ ਅਜੇ ਤੱਕ ਤਨਖਾਹਾਂ ਨਾਲ ਤਾਂ ਚੱਲਿਆ ਹੀ ਨਹੀਂ ਸੀਗਾ।
ਹੂੰ ਤਨਖਾਹਾਂ ਵਾਲੇ ਕਿਹੜੇ ਐ?
ਉਹ ਚੱਲ ਸਭ ਨੂੰ ਹੀ ਪਤਾ, ਉਹ ਜਦੋਂ ਕਿਚਨ ਕੈਬਨਿਟ ਜਿਹੜੀ ਹੈਗੀ ਆ ਉਹ ਉਹ ਸਭ ਨੂੰ ਪਤਾ ਹੈਗਾ ਕਿਹੜੇ ਕਿਹੜੇ ਨਾਲ ਚੱਲਦੇ ਨੇ, ਫੈਸਲੇ ਲੈਂਦੇ ਨੇ।
ਹਾਂ, ਜਿਹੜੀ ਫੈਸਲੇ ਲੈਂਦੀ ਹੈ, ਜਿਹਨੇ ਆਪ ਮੇਰੇ ਖਿਆਲ ਮਹੱਲੇ ਦੀ ਚੋਣ ਨਹੀਂ ਲੜੀ, ਉਹ ਸੁਖਬੀਰ ਬਾਦਲ ਨੂੰ ਦੇਸ਼ ਦੀਆਂ ਚੋਣਾਂ ਲੜਾ ਰਿਹਾ ਹੈ।
ਤੁਸੀਂ ਜਦੋਂ ਸੁਖਬੀਰ ਸਿੰਘ ਬਾਦਲ, ਇਹ ਲੋਕ ਲੱਭਣੇ ਬੜੇ ਸੌਖੇ ਆ,
ਉਹ ਮੱਤਾਂ ਸੁਖਬੀਰ ਬਾਦਲ ਨੂੰ ਮੱਤਾਂ ਦੇ ਦਿੰਦੇ ਆ।
ਨਹੀਂ ਬੜੀ ਬੜੇ ਸੌਖੇ ਆ।
ਪਰ ਰਮਨ, ਗੱਲ ਇਹ ਨਹੀਂ ਹੈ, ਫਿਰ ਸੁਖਬੀਰ ਬਾਦਲ ਇੰਨੇ ਨਿਆਣੇ ਤਾਂ ਨਹੀਂ ਹੈ, ਰੋਟੀ ਨੂੰ ਚੋਚੀ ਥੋੜੀ ਕਹਿੰਦੇ ਆ ਵੀ ਉਹ ਉਹਨਾਂ ਦੀਆਂ ਮੰਨਦੇ ਆ।
ਹੂੰ ਹੂੰ
ਸੁਖਬੀਰ ਬਾਦਲ ਸੁਣਨ ਸਾਰਿਆਂ ਦੀ, ਫੈਸਲਾ ਤਾਂ ਲੈਣ ਤਗੜੇ ਹੋਣ।
ਸੁਖਬੀਰ ਸਿੰਘ ਬਾਦਲ 'ਚ ਇੱਕ ਬਹੁਤ ਵੱਡੀ ਘਾਟ ਵੀ ਹੈ ਤੇ ਇੱਕ ਬਹੁਤ ਵੱਡੀ ਉਹਨਾਂ ਦੇ ਵਿੱਚ ਗੁਣ ਵੀ ਹੈਗਾ।
ਹੂੰ ਹੂੰ
ਮੈਂ ਬਹੁਤ ਨੇੜੇ ਤੋਂ ਦੇਖਿਆ। ਗੁਣ ਉਹਦੇ ਵਿੱਚ ਇਹ ਆ ਵੀ ਜਿਹੜਾ ਉਹ ਜਿਹਦੀ ਬਾਂਹ ਫੜ ਲੈਂਦਾ ਉਹਨੂੰ ਛੱਡਦਾ ਨਹੀਂ ਗਾ, ਉਹਦੀ ਉਹੀ ਘਾਟ ਬਣੀ ਵੀ ਆ।
ਉਹ ਫਿਰ ਬਾਂਹ ਉਹਦੀ ਵੱਢੀ ਜਾਂਦੇ ਆ, ਉਹ ਤਾਂ ਗੈਂਗਰੀਨ ਕਰਤਾ ਬਾਂਹ ਦੇ ਉੱਤੇ।
ਉਹ ਉਹ ਨਹੀਂ ਕਰਤੀ, ਪਰ ਉਹ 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 ਆਪਦੀ ਯਾਰੀ ਨਿਭਾ ਰਹੇ ਆ ਸੁਖਬੀਰ ਸਿੰਘ ਬਾਦਲ, ਪਰ ਉਹ ਜਿਹੜੇ ਬਾਂਹ ਜਿਹਨਾਂ ਦੀ ਫੜੀ ਵੀ ਆ ਉਹ ਦੂਜੀ ਬਾਂਹ ਨਾਲ ਕੁਤਰਖਾਨਾ ਕਰੀ ਜਾਂਦੇ ਆ।
ਹੂੰ
ਉਹ ਸੁਖਬੀਰ ਸਿੰਘ ਬਾਦਲ ਨੂੰ ਇਸ ਦਾ ਲੋਸ ਹੈਗਾ ਔਰ ਇਹਦਾ ਕਾਰਨ ਇੱਕ ਹੈਗਾ, ਸੁਖਬੀਰ ਸਿੰਘ ਬਾਦਲ ਜਿਹਦੇ ਨਾਲ ਮੁਹੱਬਤ ਪਾ ਲੈਂਦੇ ਆ ਨਾ, ਇਹ ਇਹ ਮੈਂ ਨਿੱਜੀ ਤੌਰ ਤੇ ਇਹ ਇਹ ਗੱਲ ਕਰ ਰਿਹਾ, ਉਹਨੂੰ ਛੱਡਣਾ ਨਹੀਂ ਚਾਹੁੰਦੇ।
ਹੂੰ
ਜੇ ਉਹਨਾਂ ਨਾਲ ਇੱਕ ਦਿਨ 'ਚ ਇੱਕ ਦਿਨ ਕੋਈ ਨਾ ਗੱਲ ਕਰਨ ਸਵੇਰੇ ਸ਼ਾਮ ਨੂੰ, ਉਹਨਾਂ ਨੂੰ ਲੱਗਦਾ ਵੀ ਕੋਈ ਅੱਜ ਬਹੁਤ ਵੱਡੀ ਗੱਲ ਹੋ ਗਈ ਜਿਹੜੀ ਮੈਂ ਕੀਤੀ ਨਹੀਂ। ਮਤਲਬ ਉਹਨਾਂ ਨੂੰ ਇੰਨਾ ਉਹ ਰਹਿੰਦਾ ਕਿ ਮੈਂ ਗੱਲ ਕਰਨੀ ਹੀ ਕਰਨੀ ਹੈ। ਸੁਖਬੀਰ ਸਿੰਘ
ਬਾਂਹ 'ਚ ਤਾਂ ਰਮਨ ਕਿਰਮ ਚੱਲਣ ਲਾ ਤੇ ਹੁਣ ਤਾਂ ਇੱਕ ਗਲਨ ਤੇ ਤਾਂ ਆ ਗਈ, ਹੁਣ ਤਾਂ ਵੱਢਣੀ ਪੈਣੀ ਹੈ। ਡਾਕਟਰ ਕਹਿੰਦੇ ਨਾ ਅਖੀਰ ਹੁਣ ਇਹਦਾ ਇਲਾਜ ਨਹੀਂ ਰਿਹਾ, ਇਹ ਤਾਂ ਹੁਣ ਕਟਰ ਲੈ ਕੇ ਵੱਢਣੀ ਪੈਣੀ ਹੈ।
ਨਹੀਂ, ਔਖਾ ਔਖਾ ਇਸ ਵੇਲੇ, ਨਹੀਂ ਨਹੀਂ ਔਖਾ।
ਉਸ ਉਸ ਹਾਲਾਤ ਤੇ ਤਾਂ ਸੁਖਬੀਰ ਬਾਦਲ ਨੂੰ ਪਹੁੰਚਾਤਾ।
ਸੁਖਬੀਰ ਸਿੰਘ ਸੁਖਬੀਰ ਸਿੰਘ ਬਾਦਲ ਨੂੰ ਜੋ ਮਰਜ਼ੀ ਲੋਕੀ ਕਹੀ ਜਾਣ, ਐਡੀ ਛੇਤੀ ਕੁਰਸੀ ਸੁਖਬੀਰ ਸਿੰਘ ਬਾਦਲ ਦੀ ਜਾਣ ਵਾਲੀ ਨਹੀਂ ਹੈਗੀ।
ਹੂੰ
ਕੋਰ ਕਮੇਟੀ ਦਾ ਇੱਕ ਵੱਡਾ ਹਿੱਸਾ ਅੱਜ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਹੈਗਾ ਔਰ ਜਿਹੜੀ ਪੀਏਸੀ ਹੈਗੀ ਉਹਦਾ ਵੀ ਇੱਕ ਵੱਡਾ ਹਿੱਸਾ ਸੁਖਬੀਰ ਸਿੰਘ ਬਾਦਲ ਦੇ ਨਾਲ ਹੈਗਾ। ਉਹਦੀ ਕੁਰਸੀ ਨੂੰ ਹੱਥ ਬੇਸ਼ੱਕ ਬਹੁਤ ਵਾਰੀ ਪੈ ਗਿਆ, ਪਰ ਉੱਥੇ ਅਰਜਨ ਬਣੂਗਾ ਕੌਣ? ਮੱਛੀ ਦੀ ਅੱਖ 'ਚ ਤੀਰ ਕੌਣ ਮਾਰੂਗਾ? ਉਹ ਜਦੋਂ ਕਮਾਨ ਚੱਕ ਕੇ ਫੜਾ ਤਾਂ ਦਿੰਦੇ ਆ ਤਾਂ ਦੂਜੇ ਪਾਸੇ ਕਹਿੰਦੇ ਪ੍ਰਧਾਨ ਜੀ ਤੀਰ ਚੱਕੀ ਬੈਠਾ, ਤੇਲ ਗਰਮ ਆ ਤੇ ਉੱਤੋਂ ਉਹਨੂੰ ਮਗਰਮੱਛ ਲਾ ਲਓ, ਤੇ ਉਹ ਫਿਰ ਉਹਨੂੰ ਰਗੜ ਦਿੰਦਾ ਚੱਕ ਕੇ।
ਹੂੰ
ਬਹੁਤ ਰਗੜੇ ਗਏ ਜਿਨ੍ਹਾਂ ਨੇ ਬਗਾਵਤ ਕੀਤੀ ਅਕਾਲੀ ਦਲ ਦੇ ਵਿੱਚ, ਔਰ ਜਿਹੜੇ ਨਾਲ ਉਹਦੇ ਪਿੱਛੋਂ ਕਹਿੰਦੇ
ਹਾਂ, ਹੁਣ ਚਰਨਜੀਤ ਬਰਾੜ ਦਾ ਇਹ ਹਾਲ ਹੋਊਗਾ।
ਨਹੀਂ, ਉਹਨਾਂ ਨੇ ਤਾਂ ਸਿੱਧੇ ਤੌਰ ਤੇ ਕਹਿ ਤਾ ਕਿ ਮੈਂ ਯਾਰ ਸਿਆਸਤ ਹੀ ਛੱਡਣ ਨੂੰ ਤਿਆਰ ਹਾਂ, ਮੈਂ ਇਹੋ ਜਿਹੀ ਸਿਆਸਤ ਤੋਂ ਕੁਛ ਨਹੀਂ ਲਊਂਗਾ ਜਿੱਥੇ ਪੰਥ ਦੀ ਗੱਲ ਨਾ ਹੋਵੇ, ਜਿੱਥੇ ਆਪਦੀ ਕੌਮ ਦੀ ਗੱਲ ਨਾ ਹੋਵੇ, ਜਿੱਥੇ ਕਦਰਾਂ ਕੀਮਤਾਂ ਦੀ ਗੱਲ ਨਾ ਹੋਵੇ, ਜਿੱਥੇ ਕਿਸੇ ਦੀ ਸੁਣਵਾਈ ਨਾ ਹੋਵੇ।
ਹੂੰ
ਉਹ ਇਸ ਗੱਲ ਤੋਂ ਉਹ ਇਹ ਸੁਖਬੀਰ ਸਿੰਘ ਬਾਦਲ ਤੋਂ ਨਹੀਂ ਖਫਾ, ਉਹ ਇਹ ਕਹਿ ਰਿਹਾ ਕਿ ਅਸੀਂ ਜਿਸ ਧਿਰ ਦੀ ਨੁਮਾਇੰਦਗੀ ਕਰ ਰਹੇ ਹਾਂ ਸਾਨੂੰ ਲੋਕਾਂ ਦੀਆਂ ਆਪਦੀ ਪੰਥ ਦੀ ਕਦਰਾਂ ਕੀਮਤਾਂ ਦੀ ਕਰਨੀ ਚਾਹੀਦੀ। ਉਹ ਸੁਖਬੀਰ ਸਿੰਘ ਬਾਦਲ ਦੇ ਸਲਾਹਕਾਰਾਂ ਤੇ ਇੱਥੇ ਕਰਕੇ ਔਖੇ ਆ ਕਿ ਬਾਹਲੇ ਲੋਕਾਂ ਨੂੰ ਤਾਂ ਮਰਿਆਦਾ ਦਾ ਹੀ ਨਹੀਂ ਪਤਾ ਹੈਗਾ। ਮਾਫੀ ਮੰਗਾਈ ਗਈ, ਮਾਫੀ ਇਸ ਢੰਗ ਨਾਲ ਮੰਗਵਾਤੀ ਕਿ ਉਹਨਾਂ ਨੂੰ ਮਜ਼ਾਕ ਦੇ ਪਾਤਰ ਵਿੱਚ ਖੜਾ ਕਰਤਾ ਸੁਖਬੀਰ ਸਿੰਘ ਬਾਦਲ ਨੂੰ।
ਹੂੰ
ਇੱਥੇ ਇਹ ਮਹਾਰਾਜਾ ਰਣਜੀਤ ਸਿੰਘ ਤੋਂ ਤਕੜੇ ਹੋ ਗਏ ਸੀ, ਇੱਥੇ ਬੂਟਾ ਸਿੰਘ ਵਰਗੇ ਮਾਫੀ ਮੰਗ ਕੇ ਗਏ, ਸੁਰਜੀਤ ਸਿੰਘ ਬਰਨਾਲੇ ਨੇ ਮਾਫੀ ਮੰਗੀ, ਤਾਂ ਸੁਖਬੀਰ ਸਿੰਘ ਬਾਦਲ ਨੇ ਕਿਉਂ ਨਹੀਂ ਮਾਫੀ ਮੰਗੀ? ਇਸ ਤਰੀਕੇ ਦੇ ਨਾਲ ਇਹ ਚਰਚਾਵਾਂ ਹੋਈਆਂ। ਬੀਬੀ ਜਗੀਰ ਕੌਰ ਨੇ ਕਿਹਾ ਕਿ ਗਲਤ ਰਵਾਇਤ ਪਾਤੀ। ਜੇਕਰ ਤੁਸੀਂ ਪਾਰਟੀ ਦੇ ਇਹੋ ਜਿਹੀ ਪਾਰਟੀ ਦੇ ਨੁਮਾਇੰਦੇ ਹੋ ਕੇ, ਆਗੂ ਹੋ ਕੇ ਗਲਤ ਰਵਾਇਤ ਪਾ ਰਹੇ ਆ, ਤਾਂ ਫਿਰ ਸੁੱਚਾ ਸਿੰਘ ਲੰਗਾਹ ਦਾ ਕੀ ਕਸੂਰ ਸੀ ਬਈ?
ਹੂੰ
ਉਹ ਗੱਲ 'ਚ ਪਾ ਕੇ ਸਾਫਾ ਅਰਦਾਸ ਕਰਕੇ ਖੜ੍ਹਦੇ ਰਹੇ, ਪੰਜਾਹ ਵਾਰੀ ਉਹਨਾਂ ਨੇ ਜਾ ਕੇ ਮਾਫੀ ਮੰਗੀ, ਫਿਰ ਜਿਹਨਾਂ ਨੇ ਗੁਰੂ ਸਿਰਸੇ ਨੂੰ ਮਾਫੀ ਦਿੱਤੀ, ਫਿਰ ਕਟਹਿਰੇ 'ਚ ਖੜਾ ਕਰ ਦੇਣ ਉਹਨਾਂ ਨੂੰ ਵੀ। ਤਾਂ ਇਹ ਬਹੁਤ ਵੱਡੇ ਸਵਾਲ ਨੇ ਅਕਾਲੀ ਦਲ ਦੇ, ਕਿਉਂਕਿ ਅਕਾਲੀ ਦਲ ਇਕੱਲਾ ਪੋਲੀਟੀਕਲ ਪਾਰਟੀ ਨਹੀਂ, ਉਹ ਪੰਜਾਬ ਦੀ ਨੁਮਾਇੰਦਗੀ ਕਰਦਾ, ਪੰਥ ਦੀ ਨੁਮਾਇੰਦਗੀ ਕਰਦਾ, ਪੰਥ ਉਹਨਾਂ ਤੋਂ ਸੇਧ ਲੈਂਦਾ। ਜੇਕਰ ਪੰਥ ਨੂੰ ਤੁਸੀਂ ਗਲਤ ਰਵਾਇਤ ਪਾ ਦੋਗੇ ਨਾ ਜੇ ਮਾਫੀ ਮੰਗਣ ਦੀ, ਤਾਂ ਕੱਲ੍ਹ ਨੂੰ ਜਣਾ ਖਣਾ ਇਹ ਕਹਿ ਦੂਗਾ ਜੀ ਸੁਖਬੀਰ ਸਿੰਘ ਬਾਦਲ ਦਾ ਕੀ ਕਰ ਲਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ। ਸਵਾਲ ਉੱਠਣਗੇ ਕੱਲ੍ਹ ਨੂੰ ਕੋਈ ਵੱਡਾ ਕ੍ਰਾਈਮ ਕਰਕੇ ਜਾਂ ਵੱਡੀ ਜਿਹੜੀ ਹੈਗੀ ਕਰਕੇ ਕੁਤਾਹੀ ਕਰਕੇ ਉਹ ਜਾ ਕੇ ਕਹਿ ਦੂਗਾ ਜੀ ਮੈਨੂੰ ਮਾਫ ਕਰ ਦਿਓ, ਤੁਸੀਂ ਕਿੱਧਰ ਪਾਤਾ ਤੁਸੀਂ
ਬਿਲਕੁਲ। ਬਹੁਤ ਧੰਨਵਾਦ ਰਮਨ, ਗੱਲਬਾਤ ਕੀਤੀ ਔਰ ਇਹ ਪੰਜਾਬ ਦੇ ਅੱਜ ਦੇ ਪੋਲੀਟੀਕਲ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕੀਤੀ।
ਜੀ।
ਹਰ ਰੋਜ਼ ਦੀ ਤਰ੍ਹਾਂ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।